ਪਾਰਟੀ ਵਿੱਚ ਵੱਡਾ ਕੰਮਸਾਨ ਚੱਲ ਰਿਹਾ ਪਰ ਪ੍ਰਤਾਪ ਬਾਜਵਾ ਤੇ ਸੁਖਵਿੰਦਰ ਦਾਹ ਵਾਲੀ ਚੁੱਪੀ ਨੂੰ ਕਿਵੇਂ ਦੇਖ ਲਿਓ ਇਸ ਮਾਮਲੇ ਵਿੱਚ ਕਾਂਗਰਸ ਪਾਰਟੀ ਜਿਹੜਾ ਕਮਸਾਨ ਚੱਲ ਰਿਹਾ ਜਿਹੜੀਆਂ ਚੀਜ਼ਾਂ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕੋਈ ਸ਼ਾਇਦ ਅਦਾ ਯਕੀਨ ਕਰਦਾ ਪਰ ਜੋ ਨਵਜੋਤ ਕੋ ਸਿੱਧੂ ਨੇ ਸਾਡੀ ਭੈਣ ਨੇ ਜੋ ਕੁਝ ਕਿਹਾ ਉਹਦੇ ਤੋਂ ਬਾਅਦ ਜਿਹੜੀ ਸਿਆਸਤ ਸ਼ੁਰੂ ਹੋਈ ਹੈ ਉਹ ਬਹੁਤ ਖਤਰਨਾਕ ਹੈ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਨੇ ਦੋਹੀ ਦੋਹੀ ਹੱਥੀ ਕਿਦਾਂ ਲੁੱਟਿਆ ਪ੍ਰਤਾਪ ਬਾਜਵਾ ਜੀ ਵਿਰੋਧੀ ਧਿਰ ਦੇ ਲੀਡਰ ਨੇ ਬੜਾ ਬੋਲਦੇ ਸੀਗੇ ਉਹ ਉਸ ਦਿਨ ਦੇ ਬੋਲੇ ਦੀ ਉਹਨਾਂ ਦੀ ਚੁੱਪੀ ਦਾ ਮਤਲਬ ਇਹ ਆ ਕਿ ਉਹ ਇਹ ਸਮਝਦੇ ਆ ਕਿ ਇਹ ਕੁਝ ਹੋਇਆ ਉਹ ਚੁੱਪ ਨੇ ਉਹਨਾਂ ਦੀ ਚੁੱਪ ਦਾ ਮਤਲਬ ਇਹ ਆ ਕਿ ਜਿਹੜਾ 500 ਕਰੋੜ ਦਾ ਜਿਹ ਨਵਜੋਤ ਕੋਲ ਸਿੱਧੂ ਨੇ ਦੋਸ਼ ਲਾਇਆ ਉਹ ਵੀ ਦਸਤ ਹੈ ਉਹ ਜਿਹੜਾ ਸੁਨੀਲ ਜਾਖੜ ਜੀ ਨੇ ਬਾਅਦ ਚ ਕਿਹਾ ਕਿ ਸਾਡੇ 300 ਕਰੋੜ ਰੁਪਇਆ ਜਿਹੜਾ ਉਹ ਚੰਨੀ ਜੀ ਨੇ ਦਿੱਤਾ ਉਹ ਵੀ ਦਸਤ ਹੈ ਇਸ ਕਰਕੇ ਨਾ ਤਾਂ ਚੰਨੀ ਬੋਲਿਆ ਨਾ ਪ੍ਰਤਾਪ ਬਾਜਵਾ ਬੋਲ ਰਿਹਾ ਪ੍ਰਤਾਪ ਬਾਜਵਾ ਤੇ ਉਹਨਾਂ ਦੋਸ਼ ਰਾ 71 ਨੰਬਰ ਦੀ ਸੀਟ ਜਿਹੜੀ ਆ ਉਹਨਾਂ ਨੇ ਤੇ ਰਾਜੇ ਵੜਿੰਗਦੇ 5-5 ਕਰੋੜ ਦੇ ਵਿੱਚ ਵੇਚਤੀ ਇਸ ਕਰਕੇ ਉਹ ਵਿਰੋਧੀ ਧਿਰ ਦੇ ਨੇਤਾ ਨੇ ਲੋਕਾਂ ਨੂੰ ਇਸ ਸਥਿਤੀ ਆਪਣੀ ਸਵਸ਼ਟ ਕਰਨੀ ਚਾਹੀਦੀ ਆ ਨਹੀਂ ਕਰਦੇ ਤੇ ਤਾਂ ਮਤਲਬ ਉਹਨਾਂ ਨੂੰ ਪਤਾ ਆ ਕਿ ਕਾਂਗਰਸ ਇਹੀ ਕੋ ਚੰਦਾ ਔਰ ਕਾਂਗਰਸ ਹਮੇਸ਼ਾ ਹੀ ਲੋਕਾਂ ਨੂੰ ਲੁੱਟਦੀ ਦੀ ਕੋਟਲੀ ਦੀ ਔਰ ਕਦਰਸ਼ਨ ਦਾ ਬੋਲਬਾਲਾ ਸਭ ਤੋਂ ਵੱਧ ਇਸ ਦੇਸ਼ ਦੇ ਵਿੱਚ ਜਿਹੜਾ ਉਹ ਕਾਂਗਰਸ ਨੇ ਕੀਤਾ ਸੋ ਮੈਂ ਸਮਝਦਾ ਕਿ ਪ੍ਰਤਾਪ ਉਹਦੀ ਖੁਦ ਦੋਸ਼ੀ ਨੇ ਤਾਂ ਹੀ ਉਹ ਚੁੱਪ ਨੇ ਤਾਂ ਹੀ ਉਹ ਜਵਾਬ ਨਹੀਂ ਦਿੰਦੇ ਸਭ ਲੋਕ ਕਹਿੰਦੇ ਕਿ ਤਰਦਾ ਦੀ ਸੀਟ ਵੇਚਤੀ ਜੀ ਕਮਜ਼ੋਰ ਕੈਂਡੀਡੇਟ ਦਿੱਤਾ ਉਹ ਪੰਜਵੇਂ ਨੰਬਰ ਤੇ ਆਇਆ ਹੁਣ ਉਹਨਾਂ ਨੂੰ ਗੱਲ ਨਹੀਂ ਆਉਂਦੀ ਸਮਝਦੇ ਆਂ ਕਿ ਦੀ ਗੱਲ ਇਸ ਕਰਕੇ ਜਿਹੜਾ ਨਵਜੋਤ ਕੋਲ ਸਿੰਘੂ ਨੇ ਕਿਹਾ ਉਹ ਬਿਲਕੁਲ ਬੁਸਤ ਕਿਹਾ ਉਹ ਬਿਲਕੁਲ ਸਹੀ ਕਿਹਾ ਔਰ ਮੈਂ ਸਮਝਦਾ ਕਿ ਕਾਂਗਰਸ ਨੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪੈਸਾ ਲੁੱਟ ਕੇ ਕਾਂਗਰਸ ਪਾਰਟੀ ਨੂੰ ਦਿੱਤਾ ਉਹਦੇ ਬਹੁਤ ਗੰਭੀਰ ਮੁੱਦਾ ਹੈ ਉਹ ਪੰਜਾਬੀਆਂ ਨੂੰ ਹੁਣ ਕਾਂਗਰਸ ਨੂੰ ਕਾਂਗਰਸ ਦੇ ਕੇ ਲੀਡਰ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ ਕਿਉਂਕਿ ਆਪ ਹੀ ਕਹਿ ਦੇ ਕੋਈ ਦੂਜਾ ਬੰਦਾ ਨਹੀਂ ਕਹਿ ਰਿਹਾ ਉਹ ਆਪੋ ਜੀ ਦੋਸ਼ ਲਾਵੇ ਕਿ ਫਲਾਣਾ ਇੰਨੇ ਕਰੋੜ ਖਾ ਗਿਆ ਫਲਾਣਾ ਇੰਨਾ ਕਰੋੜ ਖਾ ਗਿਆ ਇਸ ਕਰਕੇ ਜਿਹੜੇ ਕਰੋੜਾ ਖਾਣ ਵਾਲੇ ਲੀਡਰ ਹੈ ਇਹਨਾਂ ਨੂੰ ਪੰਜਾਬ ਤੋਂ ਮੂੰਹ ਨਹੀਂ ਲਾਉਣਾ ਚਾਹੀਦਾ ਉਹਨਾਂ ਨੂੰ ਲੀਗਲ ਨੋਟਸ ਕੱਢੇ ਜਾ ਰਹੇ ਆ ਭਵਨ ਸਿੰਘ ਨੰਦਵਾ ਦੀ ਗੱਲ ਕਰ ਲਈ ਮਿੱਠੂ ਮਦਾਨ ਉਹਨਾਂ ਦੀ ਗੱਲ ਕਰ ਦੇ ਦੇਖੋ ਲੀਗਲ ਨੋਟਿਸ ਜਿਹੜਿਆ ਉਹ ਕੱਢੇ ਜਾਦੇ ਕਦੀ ਕੱਢੇ ਜਾਦੇ ਮੈਨੂੰ ਇੱਥੇ ਪਤਾ ਨਹੀਂ ਮੇਰੇ ਨਾਲੋਂ ਲੀਗਲ ਨੋਟਰ ਨਾਲੋਂ ਮੈਨੂੰ ਜ਼ਿਆਦਾ ਇਹ ਆ ਕਿ ਪੰਜਾਬ ਦੇ ਲੋਕਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਕਾਂਗਰਸ ਨੇ ਪੰਜਾਬ ਨੂੰ ਕਿੰਨਾ ਲੁੱਟਿਆ ਹੈ ਸਹੀ ਅੰਸਰ ਦੇ ਜਿਹੜਾ ਉਹ ਰੌਲ ਗਾਂਧੀ ਨੂੰ ਦੇਣਾ ਚਾਹੀਦਾ ਨੋਜੋਦ ਕੋ ਸਿੱਧੂ ਦਾ ਉਹ ਲੋ ਕਹਿ ਰਹੇ ਆ ਕਿ 90% ਕਾਂਗਰਸ ਸਾਡੇ ਨਾਲ ਹੈ ਬਿਲਕੁਲ 70% ਹਾਈਕਮਾਨ ਸਾਡੇ ਨਾਲ ਹੈ ਇਸ ਗੱਲ 'ਕੇ ਉਹ ਜਿਹੜਾ ਨੋਟਿਸ ਵਗੈਰਾ ਦਿੱਤਾ ਉਹ ਤੇ ਦੇਤਾ ਨੇ ਰਾਜੇ ਬੜਿੰਗ ਦੇ ਜਿਹਦੇ ਤੋਂ ਦੋਸ਼ ਲਾਉਂਦੇ ਆ ਬਾਡੀਆਂ ਦਾ ਜਿੱਤੇ ਦੋਸ਼ ਲਾਉਂਦੇ ਆ ਤਰਤਨ ਵਾਲੀ ਇਲੈਕਸ਼ਨ ਦਾ ਇਹ ਤਾਂ ਰੋਲ ਗਾਂਧੀ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਨਵਜੋਤ ਕੋ ਸਿੱਧੂ ਜੋ ਕਹਿ ਰਹੀ ਆ ਜਿਹੜਾ 500 ਕਰੋੜ ਰੁਪਇਆ ਲੈ ਕੇ ਉਹ ਚਿਹਰਾ ਦਿੰਦੇ ਆ ਇਹ ਉਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਉਹ ਜਿਹੜੇ ਚੰਨੀ ਵਾਲੇ ਪੈਸੇ ਆ 350 ਰੁਪਇਆ ਉਹ ਕਿੱਥੇ ਗਿਆ ਕਿਹੜੇ ਕਾਗਜ਼ਾਂ ਸੀ। ਸੁਨੀਲ ਜਾਖੜ ਉਹ ਨਹੀਂ ਕਹਿੰਦੇ ਕਿ ਸਾਰੇ ਲੀਡਰਾਂ ਦੀ ਸਮਾਪਤ ਜਾਂਚ ਹੋਣੀ ਚਾਹੀਦੀ ਹੈ। ਵੇਖੋ ਜੀ ਸੁਨੀਲ ਜਾਖੜ ਜੀ ਦੀ ਤੇ ਮੈਂ ਮੈਨੂੰ ਉਹਨਾਂ ਦੇ ਬੀਚੇ ਤੇ ਵੈਸੇ ਬਣਾ ਉਹ ਹਾਸਾ ਹੁੰਦਾ ਉਦੋਂ ਪ੍ਰਧਾਨ ਸੀਗੇ। ਉਹਨਾਂ ਦੀ ਗਵਾਹੀ ਜੋਤ ਤੇ ਨਵਜੋਤ ਸਿੰਘ ਦੋਵੇਂ ਪ੍ਰਧਾਨ ਸੀਗੇ। ਉਦੋਂ ਪ੍ਰਧਾਨ ਸੀਗੇ ਜਦੋਂ ਸਭ ਲੈਣ ਦੇ ਨੋਏ ਆ। ਉਦੋਂ ਬੋਲੇ ਨਹੀਂ ਕਿ ਉਹਨਾਂ ਨੂੰ ਬੋਲਣਾ ਚਾਹੀਦਾ ਸੀਗਾ। ਸਭ ਦੇਖਦੀ ਗੱਲ ਜਾਂਚ ਤੇ ਹੋਣੀ ਚਾਹੀਦੀ ਹੈ ਇਹ ਤਾਂ ਸੱਚੀ ਗੱਲ। ਪਰ ਜਾਖੜ ਸਾਹਿਬ ਉਦੋਂ ਕਿਉਂ ਨਹੀਂ ਬੋਲੇ? ਇਹ ਤਾਂ ਬਲ ਜਾਖੜ ਵੀ ਕਿੱਦਾਂ ਕਿੱਦਾਂ ਸੀਐਮਟੀ ਤੌਰ ਦੇ ਵਿੱਚ ਸੀਗੇ। ਉਹ ਵੀ ਚੁੱਪ ਹੀ ਸੌਦੇਬਾਜ਼ੀ ਆ ਉਹਨਾਂ ਨੇ ਆਪਣੇ ਅੱਖੀ ਦੇਖੀਆਂ ਉਹ ਸੌਦੇਬਾਜ਼ੀਆਂ ਹੋ ਸਕਦਾ ਉਹਨਾਂ ਦੇ ਹਿੱਸੇਦਾਰੀ ਵੀ ਹੋਵੇ ਇਸ ਕਰਕੇ ਜੱਖੜੋਣੀ ਸਭ ਦੋਸ਼ੀ ਨੇ ਜਿੰਨੇ ਬੰਦੇ ਸੀਗੇ ਇਹਦਾ ਸਾਦਿਆਂ ਨੇ ਪੰਜਾਬ ਦਾ ਬੇੜਾ ਗੱਤ ਕੀ ਸੁਖਵੀਰ ਬਾਦਲਾ ਜਾ ਰਹੇ ਚੋਣ ਪ੍ਰਚਾਰ ਕਰਨ ਮਜੀਠੇ ਵਿੱਚ ਕਿਵੇਂ ਦੇਖਦੇ ਜੋ ਕਿੱਥੇ ਆ ਦੇ ਮਜੀਠੇ ਜਾ ਰਹੇ ਕੋਈ ਇਲੈਕਸ਼ਨ ਹੋਦੀ ਹੈ ਕਿੱਥੇ ਆਜਲ ਸੁਖਵੀਰ ਬਾਦਲਾ ਉਹ ਨਹੀਂ ਉਹਨਾਂ ਦਾ ਕੰਮ ਹੋ ਗਿਆ ਉਹਨਾਂ ਦਾ ਕੰਮ ਖਤਮ ਹੋ ਗਿਆ ਅਕਾਲੀ ਦਲ ਪੰਜਾਬ ਤੋਂ ਖਤਮ ਹੋ ਗਿਆ ਅਕਾਲੀ ਦਲ ਨੂੰ ਕੋਈ ਵੋਟ ਨਹੀਂ ਮਿਲਦੀ ਥੈਂਕ ਯੂ